ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਨਾ ਅੱਜ ਇੱਕ ਸਾਰਿਆਂ ਨੂੰ ਜਿਹੜੇ ਇਹ ਰਿਲੇਸ਼ਨਸ਼ਿਪ ਦੇ ਗੁਲਝਣਾਂ 'ਚ ਫਸੇ ਹੋਏ ਆ, ਜਾਂ ਜਿਨ੍ਹਾਂ ਦੇ ਬ੍ਰੇਕਅਪ ਹੋ ਗਏ, ਜਾਂ ਜਿਨ੍ਹਾਂ ਦੀ ਸੈਪਰੇਸ਼ਨ ਹੋਣ ਵਾਲੀ ਆ ਜਾਂ ਹੋ ਗਈ ਆ, ਤੁਹਾਨੂੰ ਨਾ ਮੈਂ ਇੱਕ ਗੱਲ ਸਮਝਾਉਣੀ ਅੱਜ, ਬੜੇ ਗੌਰ ਨਾਲ ਗੱਲ ਸੁਣਿਓ, ਸ਼ਾਇਦ ਕਈਆਂ ਦੇ ਖਾਨੇ ਪੈ ਜੇ। ਜਦੋਂ ਇੱਕ ਪਾਰਟਨਰ ਦੇ ਕੋਲੋਂ ਦੂਜਾ ਪਾਰਟਨਰ ਚਲਾ ਜਾਏ, ਠੀਕ ਆ, ਤੇ ਜਿੱਦਾਂ ਤੁਸੀਂ ਹੁਣ ਕਈ ਮੈਂ ਜਿੱਦਾਂ ਵੀਡੀਓ ਦੇਖਦੀ ਆ, ਮੈਂ ਨਿਊਜ਼ੀਲੈਂਡ ਤੋਂ ਵੀ ਕਈਆਂ ਦੇਖੀ ਆ, ਰੋਈ ਜਾਂਦੇ ਆ, ਯਾਦ ਕਰੀ ਜਾਂਦੇ ਆ, ਹਾਏ ਓ ਮੈਂ ਤੇਰੇ ਬਿਨਾਂ ਮਰ ਗਿਆ, ਜਾਂ ਮੈਂ ਮਰ ਗਈ, ਜਾਂ ਮੈਨੂੰ ਇੱਦਾਂ ਹੋ ਗਿਆ, ਤੂੰ ਮੇਰੀ ਜ਼ਿੰਦਗੀ ਬਰਬਾਦ ਕਰਤੀ, ਜਾਂ ਕਈ ਸੋਚੀ ਜਾਂਦੇ ਆ ਮੈਨੂੰ ਤਾਂ ਛੱਡ ਗਿਆ ਜਾਂ ਮੈਨੂੰ ਤਾਂ ਛੱਡ ਗਈ, ਉਹ ਮੇਰੇ ਬਿਨਾਂ ਖੁਸ਼ ਕਿੱਦਾਂ ਆ। ਜਾ ਜਾ ਕੇ ਉਹਨਾਂ ਦਾ ਸੋਸ਼ਲ ਮੀਡੀਆ ਚੈੱਕ ਕਰੀ ਜਾਂਦੇ ਆ, ਉਹਨਾਂ ਕੋਲ ਸਟੋਰੀ ਸਟੇਟਸ ਪਾਇਆ ਕਿ ਨਹੀਂ ਪਾਇਆ। ਮੇਰੇ ਕੋਲ ਇੱਦਾਂ ਦੇ ਪਹਿਲੇ ਫੋਨ ਕਾਲ ਵੀ ਆਉਂਦੇ ਹੁੰਦੇ ਸੀਗੇ, ਦੀਦੀ ਮੈਂ ਸਟੋਰੀ ਦੇਖੀ, ਉਹ ਤਾਂ ਜੀ ਵਧੀਆ ਵਧੀਆ ਕੱਪੜੇ ਪਾ ਕੇ ਘੁੰਮੀ ਜਾਂਦਾ ਪਿਆ ਆ, ਪਰ ਮੇਰੇ ਨਾਲ ਉਹ ਇੱਦਾਂ ਕਰ ਗਿਆ, ਇਹ ਖੁਸ਼ ਕਿਉਂ ਆ? Stop doing this. ਤੁਹਾਨੂੰ ਪਤਾ ਤੁਸੀਂ ਇੱਦਾਂ ਕਰਦੇ ਕੀ ਕਰਦੇ ਪਏ ਆ? ਤੁਸੀਂ ਆਪਣੀ ਗੁੱਡ ਐਨਰਜੀ ਅਗਲੇ ਬੰਦੇ ਨੂੰ ਦੇਈ ਜਾਂਦੇ ਪਏ ਹੋ ਆ ਟੈਲੀਪੈਥਿਕਲੀ। ਟੈਲੀਪੈਥਿਕਲੀ ਨਾ ਤੁਸੀਂ ਆਪਣੀ ਐਨਰਜੀ ਦਿੰਦੇ ਪਏ ਆ। Stop watching their social media. ਉਹਨਾਂ ਦੀ ਫੋਟੋ ਦੇਖਣੀਆਂ ਬੰਦ ਕਰੋ, ਉਹਨਾਂ ਦਾ ਉਹ ਸੋਸ਼ਲ ਮੀਡੀਆ ਤੇ ਕੀ ਕਰਦੇ ਪਏ ਹੋ ਆ, ਜਾ ਕੇ ਝਾਤੀਆਂ ਮਾਰਨੀਆਂ ਬੰਦ ਕਰੋ। ਮੈਨੂੰ ਪਤਾ ਪਹਿਲਾਂ ਪਹਿਲਾਂ ਤੁਹਾਡੇ ਬੜੇ ਉਹ ਹੁੰਦੇ ਆ, ਪਰ ਜਦੋਂ ਤੁਸੀਂ ਛੱਡਦੇ ਨਹੀਂ ਨਾ, ਇੱਕੋ ਗੱਲ ਨੂੰ ਫੜ ਕੇ ਬੈਠੇ ਹੁੰਨੇ ਆ, ਫੜ ਕੇ ਬੈਠੇ ਹੁੰਨੇ ਆ। ਹੁਣ ਇਹਦੇ ਪਿੱਛੇ ਮੈਂ ਇੱਕ ਐਗਜ਼ਾਮਪਲ ਦਿੰਨੀ ਆ, ਜਿੱਦਾਂ ਜੋ ਜੋ ਕੁਛ ਵੀ ਅੱਜ ਕੱਲ੍ਹ ਚੱਲ ਰਿਹਾ ਸੋਸ਼ਲ ਮੀਡੀਆ ਤੇ, ਹਨਾ, ਇਹ ਕੀ ਬਣ ਚੁੱਕਿਆ ਇਹਦਾ ਇੱਕ ਅਟਰੈਕਸ਼ਨ। ਅਟਰੈਕਸ਼ਨ ਤੋਂ ਬਾਅਦ ਫਿਰ ਹੁੰਦੀ ਆ ਅਟੈਚਮੈਂਟ, ਤੇ ਅਟੈਚਮੈਂਟ ਤੋਂ ਬਾਅਦ ਚੋਂ ਕੀ ਹੁੰਦੀ ਆ? ਡੀਟੈਚਮੈਂਟ। ਜਿੰਨੀ ਛੇਤੀ ਅਟਰੈਕਸ਼ਨ ਹੁੰਦੀ ਆ, ਉਨੀ ਛੇਤੀ ਡੀਟੈਚਮੈਂਟ ਹੋ ਜਾਂਦੀ ਆ। ਅਟਰੈਕਸ਼ਨ ਤੋਂ ਬਾਅਦ ਅਟੈਚਮੈਂਟ, then detachment. ਜਿੰਨੀ ਛੇਤੀ ਅਟੈਚਮੈਂਟ ਹੋਊਗੀ, ਉਨੀ ਜਲਦੀ ਡਿਟੇ ਡਿਟੈਚਮੈਂਟ ਵੀ ਹੋਊਗੀ। ਸੌਰੀ ਹੂੰ ਸੋ ਉਹਨਾਂ ਨੂੰ ਜਾ ਜਾ ਕੇ ਆਪਣੀ ਐਨਰਜੀ ਦੇਣੀ ਬੰਦ ਕਰੋ। ਸਭ ਇਹਦਾ ਮਤਲਬ ਜੇ ਤੁਸੀਂ ਉਸੇ ਚੀਜ਼ 'ਚ ਫਸੇ ਹੋਏ ਹੋ, ਹਾਏ ਮੈਂ ਮਰ ਗਿਆ, ਮੇਰਾ ਬਾਬੂ ਸੋਨਾ, ਮੈਂ ਤਾਂ ਉਹ ਤੋਂ ਬਿਨਾਂ ਰਹਿ ਨਹੀਂ ਸਕਦੀ ਜਾਂ ਰਹਿ ਨਹੀਂ ਸਕਦਾ, ਹਾਏ ਉਹ ਮੈਨੂੰ ਛੱਡ ਗਿਆ, ਫਰੈਸ਼ੀ ਮੇਰਾ ਮੋੜ ਲਿਆਵੋ ਨਹੀਂ, ਫਰੈਸ਼ੀ ਮੇਰਾ ਛੱਡ ਗਿਆ। ਜੇ ਤੁਸੀਂ ਆਹੀ ਰੋਣਾ ਰੋਈ ਜਾਣਾ ਆ, ਠੀਕ ਆ, it means ਤੁਸੀਂ ਪਿਆਰ ਨਹੀਂ ਹੈਗਾ ਇਹ, ਇਹਨੂੰ ਪਿਆਰ ਨਹੀਂ ਕਹਿੰਦੇ। ਤੁਸੀਂ ਆਪਣੇ ਆਪ ਨੂੰ ਕਦੇ ਪਿਆਰ ਕੀਤਾ? ਇਹਨੂੰ ਪਿਆਰ ਨਹੀਂ ਕਹਿੰਦੇ। ਤੁਸੀਂ ਓਬਸੈਸਡ ਹੋ ਉਸ ਬੰਦੇ ਦੇ ਨਾਲ, ਠੀਕ ਆ, ਇਹਨੂੰ ਓਬਸੈਸ਼ਨ ਕਹਿੰਦੇ ਆ। ਤੁਸੀਂ ਓਬਸੈਸਡ ਹੋ, ਪਿਆਰ ਨਹੀਂ ਹੈਗਾ ਇਹ।
ਜਦੋਂ ਤੁਸੀਂ ਥੋੜ੍ਹਾ ਜਿਹਾ ਤੁਹਾਡੇ ਤੋਂ ਦੂਰ ਗਿਆ, ਤੁਸੀਂ ਕਹਿਣਾ ਚੀਟਿੰਗ ਕਰ ਰਿਹਾ ਹੋਣਾ ਮੇਰੇ ਉੱਪਰ ਦੀ, ਮੈਨੂੰ ਚੀਟ ਕਰ ਰਿਹਾ ਹੋਣਾ, ਮੈਨੂੰ ਮੈਸ ਤੁਸੀਂ ਦਸ ਮੈਸੇਜ ਕਰ ਰਹੇ ਹੋ, ਤੁਹਾਨੂੰ ਮੂਹਰਿਓਂ ਇੱਕ ਆ ਰਿਹਾ, ਇਹ ਕੁਛ ਕਰ ਰਿਹਾ ਹੋਣਾ, ਇਹ ਮੈਨੂੰ ਵਾਪਸ ਮੈਸੇਜ ਨਹੀਂ ਕਰਦਾ ਪਿਆ ਜਾਂ ਕਰਦੀ ਨਹੀਂ ਪਈ। ਅਬਸੈਸ਼ਨ। ਹਰ ਇੱਕ ਦੀ ਆਪਣੀ ਆਪਣੀ ਲਾਈਫ ਆ, ਦਫਾ ਹੋਣ ਦਿਓ ਅਗਲੇ ਨੂੰ। ਜਿਹੜਾ ਇੱਕ ਗੁੱਡ ਬੰਦਾ ਹੁੰਦਾ ਆ, ਵਾਈਸ ਮੈਨ ਹੁੰਦਾ ਆ, ਤੁਹਾਨੂੰ ਇੰਨਾ ਸੋਚਣ ਹੀ ਨਹੀਂ ਦਿੰਦਾ, ਠੀਕ ਆ। ਉਹ ਆਪਣੇ ਆਪ ਹੀ ਆਪਣੀ ਜ਼ਿੰਮੇਵਾਰੀ ਨਿਭਾ ਲੈਂਦਾ ਆ ਤੁਹਾਨੂੰ ਫੋਨ ਮੈਸੇਜ ਕਰਨ ਦੀ। ਤੁਹਾਨੂੰ ਸੋਚਣ 'ਤੇ ਥੋੜ੍ਹੀ ਮਜਬੂਰ ਕਰੇਗਾ ਕਿ ਤੁਸੀਂ ਵੇਟ ਕਰੋ ਉਹਦੇ ਮੈਸੇਜ ਦੀ, ਕਰੇ ਕਿਉਂ ਨਹੀਂ ਕੀਤਾ, ਕਿਉਂ ਨਹੀਂ ਕੀਤਾ, ਚੀਟਿੰਗ ਕਰਦਾ ਪਿਆ ਕਿ ਨਹੀਂ ਕਰਦਾ ਪਿਆ। ਜਿਸ ਰਿਸ਼ਤੇ ਦੇ ਵਿੱਚ ਤੁਹਾਨੂੰ ਸੋਚਣਾ ਪੈ ਜਾਵੇ, ਠੀਕ ਆ, ਕਿ ਉਹ ਕਰਦਾ ਕੀ ਪਿਆ ਹੋਊਗਾ, ਚੀਟਿੰਗ ਤਾਂ ਨਹੀਂ ਕਰਦਾ ਪਿਆ ਹੋਊਗਾ, ਮੈਸੇਜ ਕਿਉਂ ਨਹੀਂ ਕੀਤਾ, ਮੇਰੇ ਮੈਸੇਜ ਦਾ ਬੈਕ ਰਿਪਲਾਈ ਕਿਉਂ ਨਹੀਂ ਕੀਤਾ, ਜਿੱਥੇ ਇੰਨਾ ਕੁਛ ਸੋਚਣਾ ਪੈ ਰਿਹਾ, ਜਾਂ ਉਹ ਆਪਣੇ ਮਾਂ ਪਿਓ ਦੀ ਜ਼ਿਆਦਾ ਕਿਉਂ ਸੁਣ ਰਿਹਾ, ਥਰਡ ਪਾਰਟੀ ਦੀ ਮੇਰੀ ਕਿਉਂ ਨਹੀਂ ਸੁਣ ਰਿਹਾ, ਜਿੱਥੇ ਤੁਹਾਨੂੰ ਇੰਨਾ ਕੁਛ ਸੋਚਣਾ ਪੈ ਰਿਹਾ, ਤੁਹਾਨੂੰ ਲੱਗਦਾ ਇਹ ਪਿਆਰ ਆ? ਨਾ, ਇਹਨੂੰ ਪਿਆਰ ਨਹੀਂ ਕਹਿੰਦੇ, ਇਹਨੂੰ ਆਬਸੈਸ਼ਨ ਕਹਿੰਦੇ ਆ। ਆਪਣੇ ਆਪ ਨੂੰ ਪਿਆਰ ਕਰਨਾ ਸ਼ੁਰੂ ਕਰੋ। ਜਿੱਦਣ ਤੁਸੀਂ ਆਪਣੇ ਆਪ ਨੂੰ ਪਿਆਰ ਕਰੋਗੇ ਨਾ, ਉੱਦਣ ਤੁਹਾਡੀ ਕਦਰ ਪੈਣੀ ਆ। ਜਦੋਂ ਤੁਸੀਂ ਆਪਣੇ ਆਪ ਨੂੰ ਪਿਆਰ ਨਹੀਂ ਨਾ ਕਰਦੇ, ਅਗਲਾ ਬੰਦਾ ਤੁਹਾਡਾ ਫਾਇਦਾ ਚੁੱਕਦਾ। ਉਹਨੂੰ ਪਤਾ ਹੁੰਦਾ ਕਿ ਇਹ ਤਾਂ ਮੇਰੇ ਬਿਨਾਂ ਰਹਿ ਨਹੀਂ ਸਕਦਾ। ਉਹ ਤੁਹਾਨੂੰ ਔਨ ਐਂਡ ਆਫ ਸਾਈਕਲ ਦਿੰਦਾ। ਜਦੋਂ ਤੁਸੀਂ ਤੁਹਾਨੂੰ ਪਹਿਲਾਂ ਥੋੜ੍ਹਾ ਜਿਹਾ ਜ਼ਿਆਦਾ ਲਵ ਬੰਬ ਕਰਦਾ, ਤੁਹਾਨੂੰ ਪਿਆਰ ਦਿਖਾਉਂਦਾ, ਤੁਸੀਂ ਹੀ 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 ਮੇਰਾ ਬਾਬੂ ਸੋਨਾ, ਮੇਰਾ ਲਵੀ ਡਵੀ, ਤੇ ਜਦੋਂ ਫਿਰ ਪਿੱਛੇ ਨੂੰ ਖਿੱਚਦਾ ਆ, ਫਿਰ ਤੁਹਾਨੂੰ ਅਬਸੈਸ਼ਨ ਹੁੰਦੀ ਆ ਵੀ ਆਹ ਕੀ ਸੀ, ਮੈਨੂੰ ਵਾਪਸ ਚਾਹੀਦਾ, ਮੈਨੂੰ ਤਾਂ ਇਹ ਬੰਦਾ ਵਾਪਸ ਚਾਹੀਦਾ, ਕਿਉਂ ਚਾਹੀਦਾ? ਫਿਰ ਉਹ ਤੁਹਾਨੂੰ ਡੋਰ ਮੈਟ ਦੀ ਤਰ੍ਹਾਂ ਯੂਜ਼ ਕਰਦਾ। ਡੋਰ ਦੇ ਉੱਤੇ ਮੈਟ ਦੇਖਿਆ ਪਿਆ, ਪੈਰਾਂ ਦੇ ਥੱਲੇ ਰੱਖ ਰੱਖ ਕੇ ਜਾਂਦੇ ਆ ਬੰਦੇ ਉੱਪਰ ਦੀ ਲੰਘ ਕੇ, ਇੱਦਾਂ ਹੀ ਤੁਸੀਂ ਯੂਜ਼ ਹੁੰਦੇ ਹੋ, ਚਾਹੇ ਮੁੰਡੇ ਚਾਹੇ ਕੁੜੀਆਂ। ਜਿੱਦਾਂ ਤੁਸੀਂ ਆਪਣੇ ਆਪ ਨੂੰ ਪਿਆਰ ਕਰਨਾ ਸ਼ੁਰੂ ਕਰੋਗੇ ਨਾ, ਜਿਹੜੇ ਤੁਸੀਂ ਸੈਡ ਸਟੇਟਸ ਪਾ ਕੇ ਸ਼ੋਅ ਕਰਦੇ ਹੋ, ਹਾਏ ਓ ਮੈਂ ਮਰ ਗਿਆ ਤੇਰੇ ਬਿਨਾਂ, ਤੁਸੀਂ ਉਹਨਾਂ ਨੂੰ ਸ਼ੋਅ ਕਿਉਂ ਕਰਦੇ ਪਏ ਹੋ ਕਿ ਤੁਸੀਂ ਬਹੁਤ ਸੈਡ ਹੋ ਉਹਨਾਂ ਤੋਂ ਬਿਨਾਂ? ਸਟਾਪ ਕਰੋ ਇਹ ਚੀਜ਼। ਤੁਸੀਂ ਸਟੇਟਸ ਪਾਉਂਦੇ ਹੋ, ਆਪਣੇ ਆਪ ਦਾ ਇਮੋਸ਼ਨਸ ਸ਼ੋਅ ਕਰਦੇ ਹੋ, ਜਾਂ ਉਹਨਾਂ ਦਾ ਸੋਸ਼ਲ ਮੀਡੀਆ ਜਾ ਕੇ ਚੈੱਕ ਕਰਦੇ ਹੋ ਕਿ ਉਹਨਾਂ ਨੇ ਤੁਹਾਡੇ ਖਿਲਾਫ ਕੋਈ ਸਟੋਰੀ ਪਾਈ ਆ, ਕੋਈ ਤੁਹਾਨੂੰ ਹਿੰਟ ਦੇ ਰਿਹਾ ਕਿ ਤੁਸੀਂ ਆਉਣਾ ਜਾਂ ਤੂੰ ਜਾਂ ਉਹਨੇ ਆਉਣਾ ਜਾਂ ਰੀਕਨਸਾਈਲ ਕਰਨਾ ਆ, ਜਾਂ ਮੈਂ ਤੈਨੂੰ ਮਿਸ ਕਰ ਰਿਹਾ। ਤੁਸੀਂ ਟੈਲ ਟੈਲੀਪੈਥੀ ਨਾ, ਉਸ ਚੀਜ਼ ਦੀ ਐਨਰਜੀ, ਉਹ ਤਾਂ ਉੱਥੇ ਬੈਠਾ ਖਾਈ ਜਾਣ ਡਿਆ ਤੁਹਾਡੀ ਐਨਰਜੀ ਜਾਂ ਖਾਈ ਜਾ ਰਹੀ ਆ। ਉਹਨੂੰ ਐਨਰਜੀ ਦੇਣਾ ਬੰਦ ਕਰੋ, ਠੀਕ ਆ। ਜਦੋਂ ਤੁਸੀਂ ਆਪਣੀ ਐਨਰਜੀ ਦੇਣਾ ਬੰਦ ਕਰ ਦੋਗੇ ਨਾ, ਫਿਰ ਆਪਣੇ ਆਪ ਹੀ ਯੂਨੀਵਰਸ, ਕਿਉਂਕਿ ਸਾਰਾ ਕੁਝ ਯੂਨੀਵਰਸ ਤੈਅ ਕਰਦਾ ਆ।
ਜੋ ਤੁਸੀਂ ਲੈਸਨ ਲੈਂਦੇ ਆ ਨਾ, ਉਹ ਤੁਹਾਡਾ ਯੂਨੀਵਰਸ ਨੇ ਲਿਖਿਆ ਹੁੰਦਾ, ਕਿਉਂਕਿ ਤੁਸੀਂ ਉਹ ਡਿਜ਼ਰਵ ਨਹੀਂ ਕਰਦੇ ਹੁੰਦੇ ਜੋ ਤੁਸੀਂ ਇੱਕ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਕੇ ਸਫਰ ਕਰੀ ਜਾਂਦੇ ਪਏ ਹੁੰਦੇ ਆ। ਤੇ ਜਦੋਂ ਤੁਸੀਂ ਉਹ ਚੀਜ਼ ਡਿਜ਼ਰਵ ਨਹੀਂ ਕਰਦੇ ਹੁੰਦੇ, ਤੁਸੀਂ ਉਹ ਚੀਜ਼ ਨੂੰ ਸਫਰ ਕਰੀ ਜਾਂਦੇ ਆ, ਸਫਰ ਕਰੀ ਜਾਂਦੇ, ਤਾਂ ਯੂਨੀਵਰਸ ਦੇਖ ਲੈਂਦਾ ਵੀ ਇਹ ਬੰਦਾ ਆਪਣੇ ਆਪ ਤਾਂ ਲੈਸਨ ਲੈ ਨਹੀਂ ਰਿਹਾ, ਉਹ ਦੂਜੇ ਬੰਦੇ ਨੂੰ ਚੱਕ ਕੇ ਤੁਹਾਡੇ ਤੋਂ ਪਰੇ ਕਰ ਦਿੰਦਾ, ਪਰੇ ਕਰ ਦਿੰਦਾ। ਫੇਰ ਉਹ ਬੰਦੇ ਨੂੰ ਲੈਸਨ ਮਿਲਦਾ, ਠੀਕ ਆ? ਫੇਰ ਉਸ ਬੰਦੇ ਨੂੰ ਲੈਸਨ ਮਿਲਦਾ, ਫਿਰ ਉਹ ਸਿੱਖਦਾ, ਆਪਣੇ ਆਪ ਨੂੰ ਪਿਆਰ ਕਰਦਾ, ਉਸ ਚੀਜ਼ ਲਈ ਆਪਣੇ ਆਪ ਲਈ ਸਟੈਂਡ ਅਪ ਕਰਕੇ ਖੜਾ ਹੁੰਦਾ। ਤੇ ਜਦੋਂ ਖੜਾ ਹੋ ਜਾਂਦਾ, ਫਿਰ ਯੂਨੀਵਰਸ ਕੁਝ ਸੋਚਦਾ ਉਹਦੇ ਬਾਰੇ, ਕੁਝ ਗੁੱਡ ਤੁਹਾਡੇ ਲਈ ਕੁਝ ਗੁੱਡ ਦਰਵਾਜ਼ੇ ਖੋਲ੍ਹਦੇ ਆ। ਇੱਕ ਕਾਰਮਿਕ ਸਾਈਕਲ ਹੁੰਦਾ ਆ। ਪਰ ਜੇ ਤੁਸੀਂ ਰੋਈ ਜਾਣਾ ਆ, ਹਾਂ ਰੋਵੋ, ਹੀਲਿੰਗ ਪ੍ਰੋਸੈਸ ਹੁੰਦਾ ਆ, ਤੁਸੀਂ ਰੋਵੋ, ਬਟ ਉਹਨੂੰ ਯਾਦ ਕਰਕੇ ਨਹੀਂ ਰੋਵੋ, ਬਟ ਉਹਨੂੰ ਯਾਦ ਨਹੀਂ ਕਰਨਾ, ਉਹਨੂੰ ਯਾਦ ਕਰਕੇ ਨਹੀਂ ਹਾਏ ਉਹ ਚਲ ਗਿਆ, ਹਾਏ ਉਹ ਐਂ ਹੋ ਗਿਆ, ਉਹ ਕੰਮ ਨਹੀਂ ਕਰਨਾ, ਠੀਕ ਆ? ਰੋਣ ਨੂੰ ਦਿਲ ਕਰਦਾ ਘੰਟਾ ਰੋਵੋ, ਅੱਖਾਂ ਪੂੰਝੋ, ਪਾਣੀ ਪੀਓ ਵਧੀਆ, ਰੋਟੀ ਪਾਣੀ ਰੱਜ ਕੇ ਖਾਓ, ਫਰੂਟਸ ਖਾਓ, ਬਾਹਰ ਘੁੰਮੋ, ਪਾਰਕ 'ਚ ਜਾਓ, ਨੇਚਰ ਨੂੰ ਦੂਜਾ ਕਰੋ, ਇੱਦਾਂ ਦੇ ਬੰਦਿਆਂ ਨੂੰ ਯਾਦ ਨਾ ਕਰੋ। ਜੋ ਚੰਗਾ ਹੁੰਦਾ ਪਹਿਲੀ ਗੱਲ ਤਾਂ ਉਹ ਜਾਂਦਾ ਹੀ ਨਾ, ਸਮਝਦੇ ਹੋ? ਜਾਂ ਜਾਂਦੀ ਨਾ, ਜਿਨ੍ਹਾਂ ਨਾਲ ਇਹ ਕੰਮ ਹੋ ਰਿਹਾ। ਰੋਣਾ ਪਿੱਟਣਾ, ਸਟੇਟਸ ਪਾ ਪਾ ਕੇ ਤੁਸੀਂ ਉਹਨਾਂ ਨੂੰ ਆਪਣੀ ਐਨਰਜੀ ਦੇਈ ਜਾਂਦੇ ਹੋ, ਤਾਂ ਫਿਰ ਫਿਰ ਤਾਂ ਉਹਨਾਂ ਨੇ ਖੁਸ਼ ਰਹਿਣਾ ਹੀ ਆ। ਪੁੱਲ your energy back, ਆਪਣੀ ਐਨਰਜੀ ਵਾਪਸ ਖਿੱਚੋ, ਆਪਣੇ ਕੰਮ 'ਚ ਬਿਜ਼ੀ ਹੋ ਜਾਓ, ਕੋਈ ਯਾਦ ਕਰਨ ਦੀ ਜ਼ਰੂਰਤ ਨਹੀਂ, ਉਹਨਾਂ ਨੂੰ ਟੈਲੀਪੈਥੀ ਐਨਰਜੀ ਦੇਣ ਦੀ ਜ਼ਰੂਰਤ ਨਹੀਂ, ਆਪਣੀ ਐਨਰਜੀ ਨੂੰ ਪਿੱਛੇ ਨੂੰ ਖਿੱਚੋ, ਪੁੱਲ ਕਰੋ। ਉਹਦਾ ਮਤਲਬ ਹੁੰਦਾ ਯਾਦ ਨਹੀਂ ਕਰਨਾ, ਆਪਣੇ ਆਪ ਨੂੰ ਪਿਆਰ ਕਰਨਾ, ਆਪਣਾ ਸੱਜੋ ਸਵਰੋ, ਖਾਓ ਪੀਓ, ਘੁੰਮੋ ਫਿਰੋ, ਆਪਣੇ ਕੰਮ 'ਚ ਬਿਜ਼ੀ ਹੋਵੋ। ਬਹੁਤ ਕੰਮ ਨੇ ਕਰਨ ਵਾਲੇ, ਲਾਈਫ ਛੋਟੀ ਜਿਹੀ ਆ, ਬਹੁਤ ਕੁਛ ਕਰਨ ਵਾਲਾ ਪਿਆ ਆ। ਇਹਨਾਂ ਦੇ ਪਿੱਛੇ ਰੋ ਰੋ ਕੇ ਆਪਣੀ ਲਾਈਫ ਨਹੀਂ ਗਵਾਈ ਦੀ ਹੁੰਦੀ, ਜਿਨ੍ਹਾਂ ਨੂੰ ਕਦਰ ਨਹੀਂ ਹੁੰਦੀ ਤੁਹਾਡੀ, ਠੀਕ ਆ? ਸੋ ਉਹਨਾਂ ਨੂੰ ਐਨਰਜੀ ਦੇਣੀ ਬੰਦ ਕਰਕੇ ਪੁੱਲ ਕਰ ਲਓ। ਉਹ ਜਿਹੜੇ ਇੱਦਾਂ ਦੇ ਤੁਹਾਡੇ ਨਾਲ ਕਰਕੇ ਜਾਂਦੇ ਆ ਨਾ, ਉਹਨਾਂ ਨੂੰ ਅੱਗੇ ਕਾਰਮਿਕ ਪਾਰਟਨਰ ਹੀ ਮਿਲਦੇ ਆ। ਫਿਰ ਜਦੋਂ ਉਹ ਤੁਹਾਡੀਆਂ ਜਿਹੜੀਆਂ ਚੰਗੀਆਂ ਕੀਤੀਆਂ ਹੋਈਆਂ, ਤੁਸੀਂ ਜਿਹੜਾ ਸਭ ਤੋਂ ਜ਼ਿਆਦਾ ਉਹਨਾਂ ਨੂੰ ਦਿੱਤਾ ਉਸ ਰਿਲੇਸ਼ਨਸ਼ਿਪ 'ਚ, ਗੁੱਡ ਆਪਣਾ ਦਿੱਤਾ ਆ, ਹਨਾ, ਤੁਸੀਂ ਆਪਣਾ ਵਧੀਆ ਕਰਕੇ ਦਿਖਾਇਆ ਆ, ਉਹ ਫਿਰ ਦੂਜਿਆਂ 'ਚੋਂ ਲੱਭਦੇ ਆ, ਉਹ ਉਹਨਾਂ ਨੂੰ ਉਹਨਾਂ 'ਚੋਂ ਮਿਲਣਾ ਨਹੀਂ, ਤੇ ਉਹ ਕਾਰਮਿਕ ਪਾਰਟਨਰ ਉਹਨਾਂ ਦੇ ਨਾਲ ਬੈਡ ਕਰਕੇ ਜਾਂਦੇ ਆ। ਇਹ ਸਾਈਕਲ ਆ, it's cycle, ਔਰ ਇਹ ਹਰੇਕ ਨਾਲ ਚੱਲਦਾ। ਔਰ ਉਹ ਸਾਈਕਲ 'ਚੋਂ ਜੇ ਆਪਾਂ ਲੈਸਨ ਲੈ ਲੈਂਦੇ ਹਾਂ, ਫਿਰ ਤਾਂ ਉਹ ਪਾਰਟਨਰ ਨਾਲ ਹੀ ਰਹਿੰਦਾ। ਪਰ ਜੇ ਤੁਸੀਂ ਲੈਸਨ ਨਹੀਂ ਲੈਂਦੇ, ਅਗਲਾ ਤੁਹਾਨੂੰ ਹੌਟ ਐਂਡ ਕੋਲਡ ਸਾਈਕਲ ਕਰੀ ਜਾਂਦਾ, ਆਈ ਜਾਂਦਾ, ਜਾਈ ਜਾਂਦਾ, ਤੁਸੀਂ ਉਹ ਗਿੜਗੜਾਈ ਜਾਂਦੇ ਆ ਚੁੱਪ ਕਰਕੇ, ਤੁਹਾਨੂੰ ਆਦਤ ਪੈ ਜਾਂਦੀ ਹੈ, ਤੁਸੀਂ ਉਹਦੇ 'ਚ ਹੀ ਆਪਣੀ ਆਦਤ ਪਾ ਲੈਂਦੇ ਆ ਵੀ ਚੱਲ ਆ ਗਿਆ ਤਾਂ ਚੱਲ ਚੱਲ ਗਿਆ, ਆ ਗਿਆ ਤਾਂ ਚੱਲ ਚੱਲ ਗਿਆ। ਫਿਰ ਯੂਨੀਵਰਸ ਚੱਕ ਕੇ ਉਹਨੂੰ ਬਾਹਰ ਮਾਰਦਾ ਵੀ ਆਹ ਲੈ ਚੱਕ, ਹੁਣ ਹੁਣ ਲੈਸਨ ਸਿੱਖ, ਤੂੰ ਇਹ ਡਿਜ਼ਰਵ ਨਹੀਂ ਕਰਦੀ ਜਾਂ ਕਰਦਾ, ਤੂੰ ਹੋਲ ਕੇਕ ਡਿਜ਼ਰਵ ਕਰਦੀ ਹੈ, ਨਾ ਕਿ ਪੀਸਿਸ।
ਠੀਕ ਆ? ਸੋ ਆਪਣੀ ਐਨਰਜੀ ਦੇਣੀ ਇਦਾਂ ਦੇ ਬੰਦਿਆਂ ਨੂੰ ਬੰਦ ਕਰੋ। ਸਟੇਟਸ ਨਹੀਂ ਪਾਈਦੇ ਕਦੇ ਵੀ ਉਹਨਾਂ ਦਾ, ਜਾ ਕੇ ਸੋਸ਼ਲ ਮੀਡੀਆ ਨਹੀਂ ਦੇਖਣਾ। ਆਪਣੀ ਆਪਣੇ ਆਪ ਨੂੰ ਜਿੱਦਣ ਪਿਆਰ, ਇਹਦਾ ਮਤਲਬ ਤੁਸੀਂ ਜੇ ਆਪਣੇ ਆਪ ਨੂੰ ਪਿਆਰ ਨਹੀਂ ਨਾ ਕਰਦੇ, it means ਤੁਸੀਂ ਉਹਨਾਂ ਨੂੰ ਯਾਦ ਕਰੀ ਜਾਂਦੇ ਆ, ਤੁਸੀਂ ਆਪਣੇ ਦੀ ਰਿਸਪੈਕਟ, ਸੈਲਫ ਰਿਸਪੈਕਟ ਗਵਾ ਰਹੇ ਆ। ਤੁਸੀਂ ਆਪਣੇ ਦੀ ਸੈਲਫ ਰਿਸਪੈਕਟ ਨਹੀਂ ਕਰ ਰਹੇ। ਜੇ ਆਪਣੇ ਆਪ ਨੂੰ ਪਿਆਰ ਨਹੀਂ ਕਰ ਰਹੇ, ਫਿਰ ਦੂਜਿਆਂ ਨੂੰ ਕਿੱਦਾਂ ਕਰ ਰਹੇ ਆ? ਨਾ, ਪਹਿਲਾਂ ਆਪਣੇ ਆਪ ਨੂੰ ਪਿਆਰ ਕਰੋ, ਠੀਕ ਆ? Love yourself first. Hope so ਤੁਹਾਨੂੰ ਸਮਝ ਆ ਗਈ ਹੋਵੇ ਮੈਂ ਕੀ ਸਮਝਾਉਣਾ ਚਾਹੁੰਦੀ ਆ। ਕਾਰਮਿਕ ਲੈਸਨ ਆ, ਆਪਣਾ ਲੈਸਨ ਲਓ, ਅੱਗੇ ਵਧੋ, ਬਹੁਤ ਕੁਝ ਕਰਨ ਵਾਲਾ ਆ ਲਾਈਫ 'ਚ।